ਗੋਭੀ ਦੇ ਨਾਲ ਨਾਲ ਇਸ ਪਾਸੇ ਦੇਖੋ ਤੁਸੀਂ ਝੋਨਾ ਜਿਹੜਾ ਹੈਗਾ ਨਾ ਇਹਦਾ ਵੀ ਬਹੁਤ ਨੁਕਸਾਨ ਹੋਇਆ ਇੱਥੇ ਵੀ ਪਾਣੀ ਜੇ ਬਾਬਾ ਨਾਨਕ ਦੀ ਗੋਭੀ ਤੇ ਅਜਨਾਲੇ ਦੀ ਬਾਸਮਤੀ ਉਹ ਸਾਰਾ ਦਾ ਸਾਰਾ ਇਹ ਏਰੀਆ ਜਿਹੜਾ ਹੈਗਾ ਦਰਿਆਵ ਨੇ ਸਾਡਾ ਖਰਾਬ ਕਰਤਾ ਉਹ ਸਾਰੇ ਰਲ ਕੇ ਇਹਨਾਂ ਲੋਕਾਂ ਦੀ ਮਦਦ ਕਰੀਏ ਔਰ ਪੰਜਾਬ ਨੂੰ ਮੁੜ ਕੇ ਖੁਸ਼ਹਾਲ ਪੰਜਾਬ ਬਣਾਉਣ ਨੂੰ ਆਪਣਾ ਜੋ ਯੋਗਦਾਨ ਬੰਦਾਉ ਪਾਈ ਸੀ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਕিজে ਪ੍ਰੈਜ਼ੀਡੈਂਟ ਆਈਐਮਏ ਬਟਾਲਾ ਅੱਜ ਅਸੀਂ ਬਿਲਕੁਲ ਗਰਾਊਂਡ ਲੈਵਲ ਤੇ ਤੁਸੀ ਦੇ ਕਿਨਾਰੇ ਰਾਵੀ ਦਰਿਆ ਦੀ ਤੁਸੀ ਡੇਰ ਬਬਨਾਨਕੇ ਦੇ ਕੋਲ ਸੈਦਾ ਸੈਦਾਵਾਲ ਪਿੰਡ ਪੈਂਦਾ ਹੈਗਾ ਇੱਥੇ ਆਈਐਮਏ ਬਟਾਲਾ ਬਾਈਸਾਫ ਬਟਾਲਾ ਨੀਵ ਕਲੱਬ ਔਰ ਰਿਲਾਇੰਸ ਕਲੱਬ ਸਾਰੇ ਨੇ ਰਲ ਕੇ ਇੱਕ ਵੱਡਾ ਮੈਗਾ ਕੈਂਪ ਲਗਾਇਆ ਜਿਹਦੇ ਵਿੱਚ ਅਸੀਂ ਜ਼ਰੂਰਤਮੰਦ ਲੋਕਾਂ ਨੂੰ ਸਾਰੇ ਘਰਾਂ ਨੂੰ ਕੰਬਲ ਸ਼ਾਲ ਬੂਟ ਸ਼ੂਜ਼ ਜਿਹੜੇ ਨੇ ਮੰਜੇ ਗੱਦੇ ਔਰ ਰਾਸ਼ਨ ਪਾਣੀ ਇਹ ਵੰਡਿਆ ਇੱਕੀ ਛੋਟੇ ਛੋਟੇ ਕਿਟਸ ਵੀ ਬਣਾ ਕੇ ਦਿੱਤੀਆਂ ਮੈਡੀਸਿਨਸ ਦੀ ਜਿਹੜੀ ਜ਼ਰੂਰਤਦੀਆਂ ਹੁੰਦੀਆਂ ਸੋ ਅਸੀਂ ਆਏ ਤੇ ਪਿੰਡ ਵੀ ਬਿਲਕੁਲ ਪਿੰਡ ਦੇ ਨਾਲ ਹੀ ਤੁਸੀਂ ਹੈ ਤੁਸੀਂ ਤੱਕ ਅਸੀਂ ਪੈਦਲ ਆਏ ਆ ਇੱਥੇ ਤੱਕ ਗੱਡੀ ਵੀ ਨਹੀਂ ਆ ਸਕਦੀ ਹੈਗੀ ਔਰ ਅਸੀਂ ਇਹ ਦੇਖ ਰਿਹਾ ਕਿ ਇੱਥੇ ਇਹ ਇਲਾਕਾ ਜਿਹੜਾ ਹੈਗਾ ਇਹ ਇਲਾਕਾ ਗੋਭੀ ਲੱਗਦਾ ਇਲਾਕਾ ਹੈਗਾ ਜਿਹੜਾ ਡੇਰਾ ਬਾਬਾ ਨਾਨਕ ਦੀ ਗੋਭੀ ਹੈ ਇਹ ਸਾਰੇ ਤੋਂ ਪਹਿਲਾਂ ਜਿਹੜੀ ਸਾਡੇ ਇਸ ਪੰਜਾਬ ਦੇ ਵਿੱਚ ਨਾਰਥ ਇੰਡੀਆ ਚ ਆਉਂਦੀ ਹੈ ਪਰ ਇਸ ਹੜਾ ਦੀ ਮਾਰ ਨੇ ਇਹ ਗੋਭੀ ਸਾਰੀ ਦੀ ਸਾਰੀ ਬਰਬਾਦ ਕਰਤੀ ਹੈ ਇਹ ਸਿਰਫ ਸਾਨੂੰ ਹੁਣ ਡੰਡਲੀ ਨਜ਼ਰ ਆ ਰਿਹਾ ਬਾਕੀ ਇੰਨਾ ਕਿ ਜ਼ਿਆਦਾ ਪਾਣੀ ਇੱਥੇ ਖੜਾ ਸੀਗਾ 7-7 8-8 ਫੁੱਟ ਪਾਣੀ ਖੜਾ ਰਿਹਾ ਕਾਫੀ ਦਿਨ ਔਰ ਉਹ ਜਿਹੜੀ ਗੋਭੀ ਲੱਗੀ ਸੀਗੀ ਜਿਹੜੀ ਬਿਲਕੁਲ ਤਿਆਰ ਸੀ ਉਹ ਸਾਰੀ ਦੀ ਸਾਰੀ ਗਲ ਗਈ ਹੈ ਸੜ ਗਈ ਹੈ ਸੋ ਇਸ ਰਿੰਡਲੀ ਰਹਿ ਗਿਆ ਔਰ ਵੱਡੀ ਗੱਲ ਹੈ ਵੀ ਇਹ ਜਿਹੜੀ ਗੋਭੀ ਦੀ ਜਿਹੜੀ ਖੇਤੀ ਆ ਇੱਥੇ 1-1 ਲੱਖ ਰੁਪਏ ਦੇ ਨਾਲ ਲੋਕੀ ਠੇਕੇ ਤੇ ਲੈਂਦੇ ਆ ਇੰਨੀ ਮਹਿੰਗੇ ਠੇਕਾ ਲੈ ਕੇ ਉਹ ਵਿਚਾਰੇ ਬਰਬਾਦ ਹੋ ਗਏ ਨੇ ਇੱਕ ਤਾਂ ਉਹਨਾਂ ਦਾ ਠੇਕਾ ਚਲਾ ਗਿਆ ਤੇ ਦੂਸਰਾ ਉਹਨਾਂ ਦੀ ਜਿਹੜੀ ਹੈਗੀ ਗੋਭੀ ਜਿਸ ਤੇ ਉਹਨਾਂ ਨੂੰ ਥੋੜਾ ਬਹੁਤ ਫਾਇਦਾ ਹੋਣਾ ਸੀਗਾ ਸਾਲ ਦੀ ਉਹਨਾਂ ਰੋਜੀ ਰੋਟੀ ਦਾ ਪ੍ਰਬੰਧ ਹੋਣਾ ਸੀਗਾ ਉਹ ਖਤਮ ਹੋ ਗਿਆ ਸੋ ਇਹਨਾਂ ਹੜਾਂ ਨੇ ਬਹੁਤ ਵੱਡੀ ਤਰਾਸ ਦੀ ਪੰਜਾਬ ਦੇ ਵਿੱਚ ਲਿਆਂਦੀ ਹੈ ਖਾਸ ਕਰਕੇ ਰਾਵੀ ਦੇ ਦਰਿਆ ਦੇ ਨਾਲ-ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਉਹ ਸਾਰੇ ਰਲ ਕੇ ਇਹਨਾਂ ਲੋਕਾਂ ਦੀ ਮਦਦ ਕਰੀਏ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਔਰ ਇਹਨਾਂ ਦਾ ਮਾਨਸਿਕ ਤੌਰ ਤੇ ਵੀ ਆਈਐਮਈ ਬਟਾਲਾ ਰੋਜ਼ਾਨਾ ਇੱਕ ਕੈਂਪ ਜਿਹੜਾ ਹੈਗਾ ਪ੍ਰਭਾਵਿਤ ਪਿੰਡਾਂ ਵਿੱਚ ਲਗਾਏਗੀ ਔਰ ਇਹ ਕਾਫੀ ਦਿਨਾਂ ਤੱਕ ਚੱਲਣ ਵਾਲਾ ਟਾਈਮ ਹੈਗਾ ਕਿਉਂਕਿ ਹੁਣ ਜਿਹੜੇ ਪਾਣੀ ਤੇ ਨਿੱਤਰ ਗਿਆ ਪਰ ਜਿੱਥੇ ਜਿੱਥੇ ਪਾਣੀ ਖੜਾ ਹੈਗਾ ਉੱਥੇ ਖੜੇ ਪਾਣੀ ਦੇ ਵਿੱਚ ਬਦਵਾ ਜਿਹੜੀ ਬਿਮਾਰੀਆਂ ਪੈਦਾ ਹੋ ਜਾਣੀਆਂ ਨੇ ਉਹਨਾਂ ਬਿਮਾਰੀਆਂ ਦੇ ਇਲਾਜ ਲਈ ਰੋਕத் ਥੰਮ ਲਈ ਆਈਐਮਈ ਬਟਾਲਾ ਰੋਜ਼ਾਨਾ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਜਿਹੜਾ ਆ ਕੇ ਆਪਣਾ ਕੈਂਪ ਲਗਾ ਕੇ ਰਿਹਾ ਇਹ ਗੋਭੀ ਦੇ ਨਾਲ-ਨਾਲ ਇਸ ਪਾਸੇ ਦੇਖੋ ਤੁਸੀਂ ਝੋਨਾ ਜਿਹੜਾ ਹੈਗਾ ਨਾ ਇਹਦਾ ਵੀ ਬਹੁਤ ਨੁਕਸਾਨ ਹੋਇਆ ਇੱਥੇ ਵੀ ਪਾਣੀ 6-6 7-7 6 ਫੁੱਟ ਜਿਹੜਾ ਖੜਾ ਰਿਹਾ ਔਰ ਜਿਹੜੀ ਮਿੰਜਰਾ ਪਈਆਂ ਸੀ ਉਹ ਸਾਰੀਆਂ ਮਿੰਜਰਾ ਜਿਹੜੀਆਂ ਗਲ ਗਈਆਂ ਨੇ ਕਾਲੀਆਂ ਪੈ ਗਈਆਂ ਹੁਣ ਇਹਨਾਂ 'ਚ ਦਾਣੇ ਲੱਗਣੀ ਨਹੀਂ ਸੋ ਇਹ ਬਹੁਤ ਵੱਡਾ ਨੁਕਸਾਨ ਕਿਸਾਨਾਂ ਦਾ ਹੋਇਆ ਇਹ ਅਖਾਣ ਮਸ਼ਹੂਰ ਹੈ ਕਿ ਜਿਹੜੀ ਜਿਹੜਾ ਬਾਬਾ ਨਾਨਕ ਦੀ ਗੋਭੀ ਤੇ ਅਜਨਾਲੇ ਦੀ ਬਾਸਮਤੀ ਉਹ ਸਾਰਾ ਦਾ ਸਾਰਾ ਇਹ ਏਰੀਆ ਜਿਹੜਾ ਹੈਗਾ ਦਰਿਆਵ ਨੇ ਸਾਡਾ ਖਰਾਬ لوکاں ਦਾ ਬਹੁਤ ਵੱਡਾ ਨੁਕਸਾਨ ਹੋਇਆ ਆਓ ਸਾਰੇ ਰਲ ਕੇ ਇਹਨਾਂ ਲੋਕਾਂ ਦੀ ਮਦਦ ਕਰੀਏ ਔਰ ਪੰਜਾਬ ਨੂੰ ਮੁੜ ਕੇ ਖੁਸ਼ਹਾਲ ਪੰਜਾਬ ਬਣਾਉਣ ਲੋ ਆਪਣਾ ਜੋ ਯੋਗਦਾਨ ਬੰਦੋ ਪਾਈਏ